ਆ ਲੱਤ ਠਾਂ ਕਰੋ ਨਾ, ਲੱਤ ਕਿਉਂ? ਇਹਨਾਂ ਨੂੰ ਕੀ ਹੋ ਗਿਆ?
ਮਾਤਾ ਸਤਿ ਸ੍ਰੀ ਅਕਾਲ।
ਜੀਂਦੇ ਰਹੋ, ਵੱਡੀ ਉਮਰ ਹੋਵੇ।
ਹੋਰ ਸੇਵੀਆਂ ਵੱਟੀ ਦੀਆਂ ਵਾ?
ਆਹੋ, ਸੇਵੀਆਂ ਵੱਟੀ ਦੀਆਂ। ਹੋਰ ਫਿਰ ਕਰੋ।
ਆਹ ਵੇਖ ਲਓ ਵੀ ਹੱਥ ਦੇ ਨਾਲ ਸੇਵੀਆਂ ਵੱਟੀ ਦੀਆਂ ਜੇ। ਹੁਣ ਲੈ ਆਓ ਸੇਵੀਆਂ ਵੱਟਣ ਵਾਲੀ ਬਿੱਲੀ ਤੇ ਫੇਰ ਜਾ ਕੇ ਸੇਵੀਆਂ ਵੱਟੀ ਦੀਆਂ। ਆਹ ਪੁਰਾਣਾ।
ਹੋਰ ਫਿਰ ਕੀ ਕਰਦੇ ਆਏ ਹੋ?
ਕੁਛ ਨਹੀਂ ਮਾਤਾ, ਮੈਂ ਫਿਰਦੇ ਤੁਰਦੇ ਆਏ, ਮੈਂ ਮਾਤਾ ਨੂੰ ਮਿਲ ਚੱਲੀਏ।
ਚੰਗਾ ਕੀਤਾ ਇਹ ਕਿ ਵਧੀਆ ਕੀਤਾ।
ਹਾਂ, ਤੇ ਆਹ ਹੁਣ ਵੇਖ ਕੇ ਤੁਹਾਡੇ ਵੱਲ ਤੇ ਅਸੀਂ ਆਨੇ ਵੀ ਸੇਵੀਆਂ ਹੀ ਕਿਤੇ ਮਾਤਾ ਦੇ ਹੱਥਾਂ ਦੀਆਂ ਸੇਵੀਆਂ ਵੱਟੀਆਂ ਖਾ ਕੇ ਆਵਾਂਗੇ। ਆਹੋ, ਹੋਰ ਸੁਣਾਓ?
ਚਾਹੀਦੀ ਆ ਕਿ ਪਿੱਛੇ ਠੀਕ ਆ, ਪਿੱਛੇ ਇੱਦਾਂ ਹੀ ਕਰਦੇ ਸੀ ਵੀ ਇੱਦਾਂ ਵੱਟਣੀਆਂ ਅਤੇ ਭੁੰਨ ਕੇ ਰੱਖ ਲੈਣੀਆਂ, ਜਦੋਂ ਪ੍ਰਾਹੁਣਾ ਭੈਣ ਭਰਾ ਕੋਈ ਆਉਣਾ ਉਦੋਂ ਬਣਾ ਲੈਣੀਆਂ।
ਹਾਂਜੀ। ਹਾਂਜੀ। ਹਾਂ। ਅੱਛਾ।
ਹਾਂ, ਹੋਰ ਫਿਰ ਰੋਟੀ ਪਾਣੀ ਖਾਧਾ ਏ?
ਹਾਂਜੀ ਹਾਂਜੀ, ਰੋਟੀ ਪਾਣੀ ਛਕਿਆ, ਸਭ ਕੋਈ ਕਿਰਪਾ ਸਤਿਗੁਰੂ ਦੀ।
ਹਾਂ। ਹਾਂ, ਹੋਰ?
ਅਸੀਂ ਕਿਹਾ ਜਦ ਮਾਤਾ ਨੂੰ ਮਿਲ ਜਾਂਦੇ, ਅਸੀਂ ਵੇਖਿਆ ਉਹਨਾਂ ਦੇ ਮਾਤਾ ਵੀ ਇਹਨੇ ਕਰਨ ਕੀ ਡਈ ਆ।
ਉਹ ਤਾਂ ਫਿਰ ਤੈਨੂੰ ਪਤਾ ਹੀ ਆ ਨਾ, ਪਿੱਛੇ ਬਹੁਤਾ ਇਹੋ ਹੀ ਹੁਣ ਤੇ ਦੂਜੇ ਕੰਮ ਚੱਲ ਪਏ ਆ ਨਾ ਮਸ਼ੀਨਾਂ ਦੇ।
ਹਾਂ। ਆਹੋ।
ਹੋਰ ਫਿਰ ਵੀ?
ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਹੋਰ?
ਹਾਂ, ਅਸੀਂ ਵੀ ਠੀਕ ਆ।
ਇਹ ਅੱਜ ਹੀ ਸ਼ੁਰੂ ਕੀਤੀਆਂ ਕਿ ਅੱਗੇ ਵੱਟੀਆਂ?
ਇਹ ਹੋ ਗਏ ਜੇ 8 ਕੁ ਦਿਨ ਵੱਟਦੀਆਂ ਨੂੰ।
8 ਦਿਨ ਹੋ ਗਏ ਵੜਦਿਆਂ ਹੈਂ।
ਹਾਂ, 8 ਦਿਨ। ਰੋਜ਼ ਦਾ 1.5 ਕਿੱਲੋ, ਕਿੱਲੋ, 2 ਕਿੱਲੋ ਵੱਟ ਲੈਂਦੀਆਂ।
ਇੱਕ ਦਿਨ 'ਚ ਕਿੰਨੀਆਂ ਵੱਟੀਆਂ ਜਾਂਦੀਆਂ?
ਤਿੰਨ ਚਾਰ ਜਣੀਆਂ ਡਈਏ ਤੇ 2 ਕਿੱਲੋ ਵੱਟਿਆ ਹੀ ਜਾਂਦਾ, ਦੋ ਢਾਈ।
ਅੱਛਾ।
ਜੇ ਇਕੱਲੇ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਫਿਰ ਹਿਸਾਬ ਦੀਆਂ ਹੀ। ਹੋਰ ਫਿਰ?
ਜੇ ਤਿੰਨ ਚਾਰ ਜਾਣੀਆਂ ਡਹਿੰਦੀਆਂ ਤੇ 2 ਕਿੱਲੋ ਦੀਆਂ ਵੜ ਜਾਂਦੀਆਂ ਨੇ ਹੱਥ ਦੇ ਨਾਲ ਹੀ।
ਹਾਂ।
ਹਾਂ, ਇਹ ਵੀ ਤਜਰਬੇ ਤੋਂ ਬਗੈਰ ਕਿੱਥੇ ਕੰਮ ਹੁੰਦਾ ਵਾ। ਅੱਜ ਕੱਲ੍ਹ ਕਿੱਥੇ ਸੇਵੀਆਂ ਵੱਟੀਆਂ ਜਾਣੀਆਂ।
ਉਹਨਾਂ ਨੇ ਹੁਣ ਦੀਆਂ ਨੇ ਆਖਣਾ ਸਾਡੀਆਂ ਉਂਗਲਾਂ ਪੀੜ ਹੁੰਦੀਆਂ, ਅੰਗੂਠੇ ਪੀੜ ਹੁੰਦੇ ਆ।
ਹਾਂ
ਪਿਛਲੀਆਂ ਤੁਹਾਨੂੰ ਪਤਾ ਹੀ ਆ ਜਿੱਦਾਂ ਕਰਦੇ ਏ। ਹੁਣ ਆਂਦੀਆਂ ਨੇ ਖਰੇ ਕੀ ਖਾਧਾ ਏ, ਖਾਣਾ ਖੂਣਾ ਕੀ ਸੀ ਖਾਣਾ ਤੇ ਉਹ ਰੋਟੀ ਪਾਣੀ ਖਾਂਦੇ ਆ।
ਹਾਂ, ਉਦੋਂ ਖੁਰਾਕਾਂ ਵੀ ਇਹੋ ਹੁੰਦੀਆਂ ਸੀ।
ਹਾਂ।
ਸੇਵੀਆਂ ਰਾਤ ਨੂੰ ਦੁੱਧ ਦੇ ਵਿੱਚ ਪਾ ਲੈਣੀਆਂ ਤੇ ਖਾ ਲੈਣੀਆਂ। ਹੁਣ ਤੇ ਬਜ਼ਾਰੀ ਖਾਣਾ ਹੀ ਲੈ ਕੇ ਬਹਿ ਗਿਆ ਤੇ ਆਹ ਚੀਜ਼ਾਂ ਕਿੱਥੇ ਲੱਭਦੀਆਂ ਹੁਣ।
ਬਿਮਾਰੀ ਵੀ ਇੱਥੋਂ ਹੀ ਵਧੀ ਆ।
ਹਾਂਜੀ।
ਜੇ ਕੀੜਾ ਪਤੰਗੇ ਮਰ ਸਕਦੇ ਆ ਤੇ ਫਿਰ ਅੰਦਰ ਵੀ ਜੋ ਆਉਂਦਾ ਹੀ ਆ ਨਾੜਾਂ ਨੂੰ।
ਹਾਂਜੀ ਹਾਂਜੀ। ਇਹ ਵੀ ਆਹ ਜਿਹੜੀ ਹੱਥੀਂ ਚੀਜ਼ ਬਣੀ ਇਹ ਨਹੀਂ ਮਿਲਦੀ। ਉਹ ਜਿਹੜੀ ਹੱਥ ਨਾਲ ਚੀਜ਼ ਬਣੀ ਇਹ ਕਿੱਥੇ ਮਿਲਦੀ, ਬਜ਼ਾਰੀ ਸਭ ਕੁਝ ਚੱਲਣ ਡਿਆ। ਹੁਣ ਸੇਵੀਆਂ ਲਿਆਓ ਤੇ ਬਜ਼ਾਰੀ ਮਿਲਣੀਆਂ, ਆਹ ਚੀਜ਼ ਨਹੀਂ ਮਿਲਣੀ।
ਉਹ ਪੈਕਟਾਂ 'ਚ ਹੁੰਦੀਆਂ ਨੇ, ਨਾ ਕੋਈ ਪਤਾ ਵੀ ਕਿੱਦਾਂ ਬਣੀਆਂ ਤੇ ਕਿੱਦਾਂ ਨਹੀਂ।
ਹਾਂ, ਵੇਖਿਆ ਕਿਸ ਤਰ੍ਹਾਂ ਮਾਤਾ ਵੱਟ ਵੱਟ ਰੱਖੀ ਜਾਂਦੀ ਹੈ। ਇਹ ਆਪਾਂ ਵੀ ਮਾਤਾ ਕੋਲ ਲੈ ਜਾਣੀ ਆ ਕਿੱਲੋ ਕੁ, ਜਦੋਂ ਸੁੱਕ ਗਈਆਂ।
ਹੋਰ।
ਹੈਂ।
ਜਦੋਂ ਭੁੰਨ ਲਈਆਂ ਤੇ ਖਾਣੀਆਂ ਇਹ।
ਹਾਂ। ਮਾਤਾ ਜੀ, ਇਹ ਆਪਾਂ ਚਲੋ ਬਣਾਉਣੇ ਠੀਕ ਹੈ, ਇਹਨੂੰ ਮਤਲਬ ਵੀ ਮੈਦੇ ਦੀਆਂ ਬਣਾਉਂਦੇ?
ਹਾਂ, ਮੈਦੇ ਦੀਆਂ।
ਅੱਛਾ, ਇਹਨੂੰ ਆਟੇ ਵਾਂਗੂ ਗੁੰਨਣਾ?
ਹਾਂ, ਆਟੇ ਵਾਂਗਰ ਗੁੰਨ ਕੇ ਤੇ ਲਵੇਟ ਕੇ ਰੱਖ ਲੈਣਾ।
ਹਾਂਜੀ। ਹਾਂਜੀ।
ਲਵੇਟ ਕੇ ਰੱਖ ਲੈਣਾ, ਫਿਰ ਵੱਟ ਲੈਣਾ।
ਹਾਂਜੀ।
ਵੱਟ ਕੇ ਫਿਰ ਇਹਨਾਂ ਨੂੰ ਸੁਕਾਉਣਾ, ਫਿਰ ਇਹਨਾਂ ਨੂੰ ਭੁੰਨਣਾ, ਭੁੰਨ ਕੇ ਭਾਂਡੇ ਪਾ ਕੇ ਰੱਖ ਲੈਣੀਆਂ। ਜਿੱਦਣ ਬਣਾਉਣੀਆਂ ਨੇ ਉੱਦਣ ਜਿੰਨੀਆਂ ਕੁ ਚਾਹੀਦੀਆਂ ਕੱਢ ਕੇ ਤੇ ਪਾਣੀ ਧਰਨਾ ਵਾ, ਦੋ ਉਬਾਲੇ ਆ ਜਾਣਗੇ।
ਹਾਂਜੀ। ਹਾਂਜੀ।
ਦੋ ਦੋ ਉਬਾਲੇ ਆ ਜਾਣਗੇ ਤੇ ਫੇਰ ਪਾ ਦੇਣੀਆਂ ਨੇ।
ਹਾਂਜੀ। ਹਾਂਜੀ।
ਤੇ ਫਿਰ ਲਾਹ ਕੇ ਚੌਲਾਂ ਵਾਂਗਰ ਪੁਣ ਲੈਣੀਆਂ ਤੇ ਵਧੀਆ ਬਣ ਜਾਣੀਆਂ।
ਤੇ ਜੇ ਇਹਨੂੰ ਆਪਾਂ ਰੰਗ 'ਚ ਬਣਾਉਣੀਆਂ ਹੋਣ ਤੇ?
ਰੰਗ ਫਿਰ ਜਦੋਂ ਆਟਾ ਮਲਣਾ ਉਦੋਂ ਪੈ ਜਾਂਦਾ।
ਅੱਛਾ।
ਉਦੋਂ ਪਾ ਲੈਣਾ, ਜਿਹੜਾ ਮਰਜ਼ੀ ਰੰਗ ਪਾ ਲਓ ਵਿੱਚ।
ਅੱਛਾ, ਤੇ ਰੰਗ ਬਰੰਗੀਆਂ ਵਿੱਚ ਰਲਾ ਕੇ ਤੇ ਫਿਰ ਉਹਨੂੰ।
ਹਾਂ। ਹਾਂ, ਫਿਰ ਭੁੰਨ ਲੈਣੀਆਂ ਫਿਰ ਇਕੱਠੀਆਂ ਹੀ।
ਹਾਂਜੀ।
ਮੁੜ ਕੇ ਫਿਰ ਜਦੋਂ ਬਣਾਉਣੀਆਂ ਉਦੋਂ ਕੱਢੋ ਭਾਂਡੇ 'ਚੋਂ ਤੇ ਬਣਾ ਲਓ।
ਹਾਂਜੀ। ਚਲੋ ਇਹ ਹੈ ਵੀ ਸੇਵੀਆਂ ਵੱਟਣ ਦਾ ਵੀ ਤਰੀਕਾ ਤੁਹਾਡੇ ਕੋਲ ਮਾਤਾ ਜੀ ਸਿੱਖ ਚੱਲਿਆ।
ਹੋਰ।
ਸਾਡੇ ਕੋਲ ਆਟਾ ਹੀ ਥੱਲੇ ਡਿੱਗ ਪਿਆ ਜਿਹੜਾ ਮਾਸਾ ਫੜਿਆ ਸੀਗਾ।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਕੋਈ ਗੱਲ ਨੀ।
ਇਹਦੇ ਨਾਲ ਇਹ ਵੀ ਸੇਵੀਆਂ ਵੱਟਣ ਦਾ ਤਜਰਬਾ ਵੀ ਆਈ ਜਾਂਦਾ ਤੇ ਬਾਕੀ ਰੰਗ ਵੀ ਰੰਗ ਬਰੰਗੀਆਂ ਵੀ ਵੱਟੀਆਂ ਜਾਂਦੀਆਂ ਇਹਦੇ ਨਾਲ, ਹੈਂ।
ਹਾਂ। ਹਾਂ, ਜਿਹੜਾ ਮਰਜ਼ੀ ਪਾ ਲਓ ਰੰਗ ਵਿੱਚ।
ਜਿਹੜਾ ਮਰਜ਼ੀ ਰੰਗ ਪਾ ਲਓ।
ਜਦੋਂ ਜਦੋਂ ਆਟਾ ਮਲਣਾ ਵਾ ਉਦੋਂ ਪਾ ਲਿਆ।
ਹਾਂਜੀ ਹਾਂਜੀ।
ਤੇ ਫਿਰ ਉਹ ਉਸੇ ਤਰ੍ਹਾਂ ਹੀ ਫਿਰ ਰੰਗ ਬਰੰਗੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ।
ਹਰਿਆ ਪਾ ਲਓ, ਫਿਰ ਜਰਦੇ ਰੰਗਾ ਪਾ ਲਓ।
ਹਾਂਜੀ ਹਾਂਜੀ। ਮਾਤਾ ਜੀ, ਹੁਣ ਇਹ ਦੱਸੋ ਪਰਿਵਾਰ ਦੇ ਆਪਣਾ ਕਿੱਥੋਂ ਕੁ ਤੱਕ ਪੀੜ੍ਹੀ ਚੱਲੀ, ਕਿਸ ਤਰ੍ਹਾਂ ਵਾ?
ਵਧੀਆ ਜੀ।
ਹਾਂਜੀ।
ਪੁੱਤ ਵਿਆਹੇ ਆ।
ਹਾਂਜੀ।
ਗਾਂਹ ਪੋਤਰੇ ਨੇ, ਪੋਤਰੇ ਵਿਆਹੇ ਜੇ।
ਹਾਂ। ਅੱਛਾ।
ਆਹ ਪੋਤਰਿਆਂ ਦੇ ਬੱਚੇ ਆ।
ਆਹ ਪੋਤਰਾ ਆ?
ਇਹ ਪੋਤਰਾ।
ਹਾਂਜੀ।
ਉਹ ਪੋਤਰਿਆਂ ਦੇ ਬੱਚੇ ਹਾਂ।
ਅੱਛਾ, ਆਹ ਪੜੋਤੜਾ।
ਇਹ ਪਰੋਤੜਾ।
ਅੱਛਾ ਅੱਛਾ।
ਹਾਂ।
ਇਹ ਤੇ ਮਾਤਾ ਤੇ ਸੋਨੇ ਦੀ ਪੌੜੀ ਚੜ੍ਹਨ ਵਾਲੀ ਹੋ ਗਈ ਤੇ ਹੈਂ।
ਆਹ। ਉਹ ਤੇ ਇੱਦਾਂ ਹੀ ਆ, ਰੱਬ ਚੜਾਵੇਗਾ ਤੇ।
ਆਹੋ। ਹੈਂ। ਆਹੋ।
ਹਾਂ।
ਪੜੋਤੜਿਆਂ ਵਾਲੀ ਤੇ ਹੋ ਗਈ ਮਾਤਾ, ਹੈਂ। ਤਰਾ ਤੇ ਆਹ ਪੜੋਤੜਾ ਹੀ।
ਹਾਂ।
ਹਾਂ, ਤੇ ਆਹ ਪੋਤੜੀ।
ਉਹ ਆ ਪਰੋਤੜੀਆਂ।
ਪੜੋਤੜੀ ਹੈ ਤੇ ਉਹ ਪੜੋਤੜੀ ਹੈ। ਹਾਂ। ਪਰਿਵਾਰ ਮਾਤਾ ਦਾ ਵੱਡਾ ਆ, ਕਰਮਾਂ ਵਾਲੀ ਮਾਤਾ। ਬਹੁਤ ਖੁਸ਼ੀ ਹੋਈ ਮਾਤਾ ਨੂੰ ਮਿਲ ਕੇ, ਹੈਂ। ਮਹਾਰਾਜ ਸਤਿਗੁਰੂ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਹੀ ਮਹਾਰਾਜ ਕਿਰਪਾ ਬਣਾਈ ਰੱਖੇ।
ਅਜੇ ਨਹੀਂ ਸੁਣਦੇ।
ਆ ਪੁੱਤਰ ਵੀ ਆ ਗਏ ਮਾਤਾ ਦਾ।
ਹਾਂ।
ਹਾਂ।
ਮੇਜਰ ਕਿੱਥੇ ਗਿਆ?
ਇਹ ਮਾਤਾ ਦਾ ਬੇਟਾ ਆ, ਪੋਤਰਾ ਤੇ ਆ ਪਰੋਤੜਾ, ਸਾਰਾ ਪਰਿਵਾਰ ਇਕੱਠਾ ਹੈ।
ਉਹ ਨਾ।
ਬਹੁਤ ਕਿਰਪਾ ਸਤਿਗੁਰ ਦੀ, ਜਿਹੜਾ ਪਰਿਵਾਰ ਇਕੱਠਾ ਹੈ, ਨਾਲੇ ਜੀਆਂ ਦੀ ਰੌਣਕ ਹੈ, ਜੀਆਂ ਨਾਲ ਹੀ ਸਭ ਕੁਛ ਹੈ। ਮਾਤਾ ਕਰਮਾਂ ਵਾਲੀ ਜੀ ਉਹ ਜਿਨ੍ਹਾਂ ਨੂੰ ਇੰਨਾ ਕੋਈ ਵੇਖਣ ਨੂੰ ਮਿਲਦਾ, ਬਹੁਤ ਕਰਮਾਂ ਵਾਲਾ ਜੀ ਹੁੰਦੇ ਜਿਹਨੂੰ ਇੱਥੋਂ ਤੱਕ ਸਤਿਗੁਰ ਉਮਰ ਬਖਸ਼ਦਾ ਹੈ ਤੇ ਜਿਹੜਾ ਇੱਥੋਂ ਤੱਕ ਵੇਖ ਕੇ ਜਾਂਦਾ ਹੈ।
ਹੋਰ।
ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।